ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਮੁੱਦੇ ਦੇ ਉੱਤੇ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ ਉਹ ਮੁੱਦਾ ਹੈ ਜਿਹੜੀ ਪਟਿਆਲਾ ਪੁਲਿਸ ਦੇ ਐਸਐਸਪੀ ਵਰੁਣ ਸ਼ਰਮਾ ਜੀ ਤੇ ਪਟਿਆਲਾ ਪੁਲਿਸ ਦੀ ਇੱਕ ਵਾਇਰਲ ਆਡੀਓ ਦਾ ਜਿੱਥੇ ਸਪਸ਼ਟ ਦਸ਼ਾ ਨਿਰਦੇਸ਼ ਪਟਿਆਲੇ ਦੇ ਐਸਐਸਪੀ ਵਰੁਣ ਸ਼ਰਮਾ ਜੀ ਦੇ ਰਹੇ ਨੇ ਕਿ ਵਿਰੋਧੀ ਉਮੀਦਵਾਰਾਂ ਨੂੰ ਨੋਮੀਨੇਸ਼ਨ ਸੈਂਟਰਾਂ ਤੱਕ ਨਾ ਪਹੁੰਚਣ ਦਿਓ ਉਹਨਾਂ ਨੂੰ ਉਹਦੇ ਘਰਾਂ ਤੋਂ ਚੱਕ ਲਓ ਰਸਤੇ ਦੇ ਵਿੱਚ ਚੱਕ ਲਓ ਔਰ ਇਸ ਹੱਦ ਤੱਕ ਉਸ ਆਡੀਓ ਦੇ ਵਿੱਚ ਇਨਸਟਰਕਸ਼ਨ ਦਿੱਤੀ ਗਈ ਕਿ ਮੇਰੀ অবজারভার ਸਹਿਬਾਨਾ ਦੇ ਨਾਲ ਮੀਟਿੰਗ ਹੋ ਗਈ ਹੈ ਜਿਹੜੇ অবজারভার ਹੈ ਦੋ অবজারভারਾਂ ਦਾ ਨਾਂ ਉਸ ਆਡੀਓ ਕਾਲ ਦੇ ਵਿੱਚ ਲਿਆ ਗਿਆ ਇੱਕ ਕੋਸਤਵ ਸ਼ਰਮਾ ਆਈਪੀਐਸਜੀ ਦਾ ਇੱਕ ਪ੍ਰੀਤੀ ਯਾਦਵ ਜੀ ਦਾ ਉਸ ਆਡੀਓ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਔਰ ਖਾਸ ਕਰਕੇ ਮੈਂ ਕਿਉਂਕਿ ਮੈਂ ਲੀਗਲ ਸੈਲ ਦਾ ਪ੍ਰਧਾਨ ਹਾਂ ਅਸੀਂ 4 ਤਰੀਕ ਨੂੰ ਸਵੇਰੇ ਇੱਕ ਜਿਹੜੀ ਕੰਪਲੇਂਟ ਹੈ ਉਹ ਸੂਬਾ ਇਲੈਕਸ਼ਨ ਕਮਿਸ਼ਨਰ ਰਾਜਕਮਲ ਚੌਧਰੀ ਸਾਹਿਬ ਨੂੰ ਦਿੱਤੀ ਕਿ ਜੀ ਇਹ ਇੱਕ ਵਾਇਰਲ ਆਡੀਓ ਹੈ ਜਿਹੜੀ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਜ਼ਿੰਮੇਵਾਰ ਪੰਜਾਬੀ ਹੋਣ ਦੇ ਨਾਤੇ ਟਵੀਟ ਕੀਤੀ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਦੇਖਣ ਕਿ ਕਿਸ ਤਰੀਕੇ ਪੁਲਿਸ ਦਾ ਜਿਹੜਾ ਸਿਆਸੀਕਰਨ ਹੈ ਉਹ ਆਮ ਆਦਮੀ ਪਾਰਟੀ ਨੇ ਕੀਤਾ ਹੁਣ ਜਦੋਂ ਇੱਕ ਕੰਪਲੇਂਟ ਚਲੀ ਗਈ ਰਾਜਕਮਲ ਚੌਧਰੀ ਸਾਹਿਬ ਕੋਲੇ ਇੱਕ ਪੀਆਈਐਲ ਫਾਈਲ ਹੋ ਗਈ ਮਾਨਯੋਗ ਪੰਜਾਬ ਤੇ ਰੈਣਾ ਹਾਈ ਕੋਰਟ ਦੇ ਵਿੱਚ ਤਾ ਇੱਕਦਮ ਪਟਿਆਲਾ ਦੀ ਪੁਲਿਸ ਹਰਕਤ ਦੇ ਵਿੱਚ ਆਈ ਤੇ ਡੀਆਈਜੀ ਸਾਹਿਬ ਜਿਹੜੇ ਪਟਿਆਲਾ ਦੇ ਨੇ ਇਹਨਾਂ ਨੇ ਇੱਕ ਚਿੱਠੀ ਲਿਖੀ ਸਟੇਟ ਇਲੈਕਸ਼ਨ ਕਮਿਸ਼ਨ ਉਹ ਚਿੱਠੀ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰੂੰਗਾ ਜਿੱਥੇ ਉਹ ਡੀਆਈਜੀ ਸਾਹਿਬ ਕਹਿੰਦੇ ਨੇ ਕਹਿੰਦੇ ਜੀ ਕਿ ਇਹ ਇੱਕ ਏਆਈ ਵੀਡੀਓ ਹੈ ਏਆਈ ਕੰਟੈਂਟ ਹੈ ਜਿਹਦੇ ਬਾਬਤ ਪਟਿਆਲਾ ਪੁਲਿਸ ਨੇ ਐਫਆਈਆਰ ਦਰਜ ਕਰ ਲਈ ਹੈ ਤੇ ਹੁਣ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ ओरिजिनल ਕੰਟੈਂਟ ਕੋਈ ਸਾਡੇ ਕੋਲ ਤਾਂ ਹੈ ਨਹੀਂ ओरिजिनल ਕੰਟੈਂਟ ਤਾਂ ਵਾਇਰਲ ਹੈ ਜੇ ਕਿਸੇ ਕੋਲੇ ਕੋਈ origignal content ਹੈ ਉਹ ਹੈ ਪਟਿਆਲਾ ਦੀ ਪੁਲਿਸ ਉਹ ਅਫਸਰ ਜਿਨ੍ਹਾਂ ਨੇ ਉਹ ਆਡੀਓ ਕਾਲ ਕੀਤੀ ਹੈ ਉਹਨਾਂ ਦੇ ਫੋਨ ਹਲੇ ਤੱਕ ਕਿਸੇ ਇਨਵੈਸਟੀਗੇਸ਼ਨ ਚ ਕਬਜ਼ੇ ਚ ਨਹੀਂ ਲਏ ਇਨਵੈਸਟੀਗੇਸ਼ਨ ਟੋਟਲੀ 100% ਚੱਲ ਰਹੀ ਹੈ ਜਿਹਦਾ ਇੱਕੋ ਇੱਕ ਮਕਸਦ ਹੈ ਕੇ ਜੀਏ ਏਆਈ ਵੀਡੀਓ ਹੈ ਇਹ ਏਆਈ ਵੀਡੀਓ ਜਿਹੜਾ ਸ਼ੇਅਰ ਕਰੂਗਾ ਉਹ ਮੁਲਜ਼ਮ ਹੈ ਇਹੀ ਇਨਵੈਸਟੀਗੇਸ਼ਨ ਪੰਜਾਬ ਦੀ ਪੁਲਿਸ ਕਰ ਰਹੀ ਹੈ ਕਲੀਪਰ ਸਾਹਿਬ ਅਚ ਪ੍ਰੈਸ ਕੰਫਰੰਸ ਕਿਸ ਸੰਬੰਧ ਵਿੱਚ ਮੈਂ ਕੋ ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਸਤਿਕਾਰਯੋਗ ਭਰਾਵਾਂ ਦਾ ਸਾਡੇ ਬਹੁਤ ਛੋਟੇ ਸੱਦੇ ਤੇ ਉਰੇ ਪਹੁੰਚਣ ਦੇ ਲਈ ਬਹੁਤ ਧੰਨਵਾਦ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਮੁੱਦੇ ਦੇ ਉੱਤੇ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ ਉਹ ਮੁੱਦਾ ਹੈ ਜਿਹੜੀ ਪਟਿਆਲਾ ਪੁਲਿਸ ਦੇ ਐਸਐਸਪੀ ਵਰਨ ਸ਼ਰਮਾ ਜੀ ਤੇ ਪਟਿਆਲਾ ਪੁਲਿਸ ਦੀ ਇੱਕ ਵਾਇਰਲ ਆਡੀਓ ਦਾ ਜਿੱਥੇ ਸਪਸ਼ਟ ਦਿਸ਼ਾ ਨਿਰਦੇਸ਼ ਪਟਿਆਲੇ ਦੇ ਐਸਐਸਪੀ ਵਰੁਣ ਸ਼ਰਮਾ ਜੀ ਦੇ ਰਹੇ ਨੇ ਕਿ ਵਿਰੋਧੀ ਉਮੀਦਵਾਰਾਂ ਨੂੰ ਨੋਮੀਨੇਸ਼ਨ ਸੈਂਟਰਾਂ ਤੱਕ ਨਾ ਪਹੁੰਚਣ ਦਿਓ ਉਹਨਾਂ ਨੂੰ ਉਹਦੇ ਘਰਾਂ ਤੋਂ ਚੱਕ ਲੋ ਰਸਤੇ ਦੇ ਵਿੱਚ ਚੱਕ ਲੋ ਔਰ ਇਸ ਹੱਦ ਤੱਕ ਉਸ ਆਡੀਓ ਦੇ ਵਿੱਚ ਇਨਸਟਰਕਸ਼ਨ ਦਿੱਤੀ ਗਈ ਕਿ ਮੇਰੀ ਆਬਜ਼ਰਵਰ ਸਹਿਬਾਨਾ ਦੇ ਨਾਲ ਮੀਟਿੰਗ ਹੋ ਗਈ ਹੈ ਜਿਹੜੇ ਆਬਜ਼ਰਵਰ ਹੈ ਦੋ ਆਬਜ਼ਰਵਰਾਂ ਦਾ ਨਾਮ ਉਸ ਆਡੀਓ ਕਾਲ ਦੇ ਵਿੱਚ ਲਿਆ ਗਿਆ ਇੱਕ ਕੋਸ਼ਤਵ ਸ਼ਰਮਾ ਆਈਪੀਐਸਜੀ ਦਾ ਇੱਕ ਪ੍ਰੀਤੀ যাদব ਜੀ ਦਾ ਕਹਿੰਦੇ ਜੀ অবজারভার ਵੀ ਇਹ ਸਮਝ ਦੇਣੇ ਕਿ ਸਰਕਾਰ ਨੇ ਧੱਕਾ ਕਰਨਾ ਹੈ ਪਰ ਧੱਕਾ ਨੋਮੀਨੇਸ਼ਨ ਸੈਂਟਰਾਂ ਦੇ ਅੰਦਰ ਨਾ ਹੋਵੇ ਜਿੱਦਾਂ ਪੰਚਾਇਤੀ ਚੋਣਾਂ ਦੇ ਵਿੱਚ ਹੋਇਆ ਸੀ ਵੀਡੀਓ ਨਹੀਂ ਬਣਨੀ ਚਾਹੀਦੀ ਸੋ ਬਾਰੋ-ਬਾਰ ਕਰੋ ਜਿਹੜੇ ਲੋਕਲ ਆਮ ਆਦਮੀ ਪਾਰਟੀ ਦੇ ਲੀਡਰ ਤੇ ਐਮ ਐਲ ਏ ਨੇ ਉਹਨਾਂ ਨੂੰ ਸੈਟੀਸਫਾਈ ਕਰੋ ਤੇ ਜਿਹੜੇ ਅੱਗੋ ਐਸ ਐਚ ਓ ਨੇ ਡੀ ਐਸ ਪੀ ਨੇ ਉਹ ਐਸ ਐਸ ਪੀ ਸਾਹਿਬ ਨੂੰ ਉਸ ਆਡੀਓ 'ਚ ਵਿਸ਼ਵਾਸ ਦਿਵਾਏ ਨੇ ਕਿ ਜੀ ਅਸੀਂ ਪੋਲੀਟੀਕਲ ਡਾਇਰੈਕਸ਼ਨਾਂ ਲੈ ਕੇ ਚੱਲ ਰਹੇ ਹਾਂ ਤੇ ਐਸ ਐਸ ਪੀ ਸਾਹਿਬ ਇਸ ਹੱਦ ਤੱਕ ਗਏ ਕਿ ਆਪਣੇ ਅਫਸਰਾਂ ਨੂੰ ਹੱਲਾਸ਼ੇਰੀ ਦਿੱਤੀ ਕਿ ਜੋ ਮਰਜ਼ੀ ਕਰਕੇ ਆਜੋ ਜੇ ਕੋਈ ਸ਼ਿਕਾਇਤ ਵੀ ਆਊਗੀ ਤਾਂ ਮੈਂ ਬੈਠਾਂ ਮੈਂ ਪੋਜ਼ਿਟਿਵ ਰਿਪੋਰਟ ਬਣਾ ਦੂੰਗਾ ਉਸ ਆਡੀਓ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਔਰ ਖਾਸ ਕਰਕੇ ਮੈਂ ਕਿਉਂਕਿ ਮੈਂ ਲੀਗਲ ਸੈੱਲ ਦਾ ਪ੍ਰਧਾਨ ਹ ਅਸੀਂ 4 ਤਰੀਕ ਨੂੰ ਸਵੇਰੇ ਇੱਕ ਜਿਹੜੀ ਕੰਪਲੇਂਟ ਹੈ ਉਹ ਸੂਬਾ ਇਲੈਕਸ਼ਨ ਕਮਿਸ਼ਨਰ ਰਾਜ ਕਮਲ ਚੌਧਰੀ ਸਾਹਿਬ ਨੂੰ ਦਿੱਤੀ ਕਿ ਜੀ ਇਹ ਇੱਕ ਵਾਇਰਲ ਆਡੀਓ ਹੈ ਜਿਹੜੀ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਜ਼ਿੰਮੇਵਾਰ ਪੰਜਾਬੀ ਹੋਣ ਦੇ ਨਾਤੇ ਉਹ ਟਵੀਟ ਕੀਤੀ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਦੇਖਣ ਕਿ ਕਿਸ ਤਰੀਕੇ ਪੁਲਿਸ ਦਾ ਜਿਹੜਾ ਸਿਆਸੀਕਰਨ ਹੈ ਉਹ ਆਮ ਆਦਮੀ ਪਾਰਟੀ ਨੇ ਕੀਤਾ ਰਾਜਕਮਲ ਚੌਧਰੀ ਸਾਹਿਬ ਨੂੰ ਕੰਪਲੇਂਟ ਦੇਣ ਤੋਂ ਬਾਅਦ ਇੱਕ ਪੀਆਈਐਲ ਜਿਹੜੀ ਕਿ ਹੁਣ ਮਾਨਯੋਗ ਪੰਜਾਬ ਰਾਣਾ ਹਾਈ ਕੋਰਟ ਚ ਚੱਲ ਰਹੀ ਹੈ ਸੀਡਬਲਯੂਪੀ ਪੀਆਈਐਲ 358 2025 ਦੀ ਉਹਦੀ ਮੈਂਸ਼ਨਿੰਗ ਸਵੇਰੇ ਚੀਫ ਜਸਟਿਸ ਸਾਹਿਬ ਦੇ ਬੈਂਚ ਤੇ ਅਸੀਂ ਕੀਤੀ ਆ ਕਾਲੀ ਦਲ ਵੱਲੋਂ ਤੇ ਚੀਫ ਜਸਟਿਸ ਦੇ ਬੈਂਚ ਨੇ ਉਹ ਸੁਣਵਾਈ ਲਈ ਲਾਈ ਸੇਮ ਡੇ ਹੁਣ ਜਦੋਂ ਇੱਕ ਕੰਪਲੇਂਟ ਚਲੀ ਗਈ ਰਾਜਕਮਲ ਚੌਧਰੀ ਸਾਹਿਬ ਕੋਲੇ ਇੱਕ ਪੀਆਈਐਲ ਫਾਈਲ ਹੋ ਗਈ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਤਾਂ ਇੱਕਦਮ ਪਟਿਆਲਾ ਦੀ ਪੁਲਿਸ ਹਰਕਤ ਦੇ ਵਿੱਚ ਆਈ ਤੇ ਡੀਆਈਜੀ ਸਾਹਿਬ ਜਿਹੜੇ ਪਟਿਆਲਾ ਦੇ ਨੇ ਇਹਨਾਂ ਨੇ ਇੱਕ ਚਿੱਠੀ ਲਿਖੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਉਹ ਚਿੱਠੀ ਵੀ ਮੈਂ ਤੁਹਾਡੇ ਸਾਰੇ ਨਾਲ ਸਾਂਝੀ ਕਰੂੰਗਾ ਜਿੱਥੇ ਉਹ ਡੀਆਈਜੀ ਸਾਹਿਬ ਕਹਿੰਦੇ ਨੇ ਕਹਿੰਦੇ ਜੀ ਕਿ ਇਹ ਇੱਕ ਏਆਈ ਵੀਡੀਓ ਹੈ AI ਕੰਟੈਂਟ ਜਿਹਦੇ ਬਾਬਤ ਪਟਿਆਲਾ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਤੇ ਹੁਣ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ ਮੈਂ ਪਹਿਲੀ ਗੱਲ ਪਟਿਆਲਾ ਦੇ ਡੀ ਆਈ ਜੀ ਸਾਹਿਬ ਨੂੰ ਇਹ ਸਵਾਲ ਕਰਦਾ ਆ ਚਿੱਠੀ ਨੰਬਰ ਹੈ ਇਹਦਾ ਨੰਬਰ ਹੈ ਜੀ 42236 ਇਹ 4 12 2025 ਨੂੰ ਇਹ ਡੀ ਆਈ ਜੀ ਪਟਿਆਲਾ ਲਿਖਦੇ ਨੇ ਹੁਣ ਡੀ ਆਈ ਜੀ ਪਟਿਆਲਾ ਇਹ ਦੱਸਣ ਦੀ ਖੇਚਲ ਕਰਨ ਕਿ 1 1/2 ਘੰਟੇ ਦੇ ਵਿੱਚ ਕਿਹੜੀ ਇਨਵੈਸਟੀਗੇਸ਼ਨ ਹੋਈ ਕਿਹੜੀ ਲੈਬਾਰਟਰੀ ਨੇ ਇਹ ਸਰਟੀਫਿਕੇਟ ਦਿੱਤਾ ਕਿ ਇਹ ਆਈ ਵੀਡੀਓ ਹੈ ਜਿਹਨੂੰ ਡਿਕਲੇਅਰ ਕਰਕੇ ਇੱਕ ਐਫ ਆਈ ਆਰ ਨੰਬਰ 52 412 2025 ਅੰਡਰ ਸੈਕਸ਼ਨ 319 336 356 64 ਡੀ ਆਫ ਦਾ ਆਈਟੀ ਐਕਟ ਇਹ ਪਟਿਆਲਾ ਪੁਲਿਸ ਨੇ ਦਰਜ ਕਰ ਲਈਏ ਔਰ ਉਰੀ ਬਸ ਨਹੀਂ ਇਸ ਤੋਂ ਬਾਅਦ ਲਗਾਤਾਰ ਪਟਿਆਲਾ ਦੀ ਪੁਲਿਸ ਨੇ 94 ਬੀ ਐਨ ਐਸ ਦੇ ਨੋਟਿਸ ਕੱਢਨੇ ਸ਼ੁਰੂ ਕਰਤੇ ਕਿਨੂੰ ਕੱਢੇ ਜਿਹੜੇ ਪੱਤਰਕਾਰਾਂ ਨੇ ਵੀਡੀਓ ਸ਼ੇਅਰ ਕੀਤੀ ਜਿਹੜੇ ਸ਼ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੇ ਵੀਡੀਓ ਸ਼ੇਅਰ ਕੀਤੀ ਤੇ ਇੱਕ ਨੋਟਿਸ 94 ਬੀ ਐਨ ਐਸ ਦਾ ਮੈਨੂੰ ਵੀ ਪਰਮਾਰ ਸਾਹਿਬ ਦੀ ਐਸ ਆਈ ਟੀ ਨੇ ਭੇਜਿਆ ਕਿ ਤੁਸੀਂ ਆ ਜਿਹੜੀ ਕੰਪਲੇਂਟ ਹੈ ਇਹ ਕੰਪਲੇਂਟ ਨੰਬਰ 253 ਜਿਹੜੀ ਸੂਬਾ ਚੋਣ ਕਮਿਸ਼ਨ ਨੂੰ ਦਿੱਤੀ ਹੈ ਤਾਂ ਮੈਨੂੰ ਪਰਮਾਰ ਸਾਹਿਬ ਨੇ ਕਿਹਾ ਕਿ ਜੀ ਇਹਦੇ 'ਚ ਤੁਹਾਡੀ ਸਟੇਟਮੈਂਟ ਬਹੁਤ ਜ਼ਰੂਰੀ ਹੈ ਕਿਉਂਕਿ ਤੁਸੀਂ ਇਹ ਸੂਬਾ ਚੋਣ ਕਮਿਸ਼ਨ ਨੂੰ ਦਿੱਤੀ ਹੈ ਮੈਂ ਪ੍ਰਮਾਤ ਸਾਹਿਬ ਕੋਲੇ গিਵਨ ਟਾਈਮ ਤੇ ਪੁਲਿਸ ਹੈੱਡਕੁਆਰਟਰ ਦੇ ਵਿੱਚ ਪੇਸ਼ ਹੋਇਆ ਤੁਸੀਂ ਸਾਰੇ ਜਾਣਦੇ ਮੈਂ ਪ੍ਰਮਾਤ ਸਾਹਿਬ ਨੂੰ ਉੱਥੇ ਜਾ ਕੇ ਇਹ ਗੱਲ ਕਹੀ ਮੈਂ ਕਿਹਾ ਪ੍ਰਮਾਤ ਸਾਹਿਬ ਇਨਵੈਸਟੀਗੇਸ਼ਨ ਦਾ ਬੇਸਿਕ ਸੂਲ ਕੀ ਹੈ ਬੇਸਿਕ ਸੂਲ ਇਹ ਹੈ ਕਿ ਇਹ ਇੱਕ ਰਿਟਰਨ ਕੰਪਲੇਂਟ ਹੈ ਜਿਹਦੇ ਨਾਲ ਪੈਨ ਡਰਾਈਵ ਲੱਗੀ ਹੈ ਜਿਸ ਪੈਨ ਡਰਾਈਵ ਦੇ ਵਿੱਚ ਉਹ ਵਾਇਰਲ ਆਡੀਓ ਕੰਟੈਂਟ ਹੈ ਇਨਵੈਸਟੀਗੇਸ਼ਨ ਕਿੱਥੋਂ ਸ਼ੁਰੂ ਹੋਊਗੀ ਇਨਵੈਸਟੀਗੇਸ਼ਨ ਸ਼ੁਰੂ ਹੋਊਗੀ ਪਟਿਆਲਾ ਪੁਲਿਸ ਦੇ ਸਾਰੇ ਮੋਬਾਈਲ ਫੋਨ ਕਬਜ਼ੇ ਚ ਲੈ ਕੇ ਪਟਿਆਲਾ ਦੇ ਐਸਐਸਪੀ ਦਾ ਮੋਬਾਈਲ ਫੋਨ ਕਬਜ਼ੇ ਚ ਲੈ ਕੇ ਉਹਨਾਂ ਦੀ ਟਾਵਰ ਲੋਕੇਸ਼ਨਸ ਕਢਾ ਕੇ ਉਹਨਾਂ ਦੀਆਂ ਕਾਲ ਰਿਕਾਰਡਿੰਗ ਡਿਟੇਲਸ ਲੈ ਕੇ ਜਿਹਨੂੰ ਸੀਡੀਆਰ ਕਹਿੰਦੇ ਆ ਇਹੀ ਇਨਵੈਸਟੀਗੇਸ਼ਨ ਦਾ ਬੇਸਿਕ ਸੂਲ ਹੈ ਉੱਥੋਂ ਹੀ ਪਤਾ ਲੱਗੂਗਾ ਨਾ origignal content ਕੋਈ ਸਾਡੇ ਕੋਲ ਤਾਂ ਹੈ ਨਹੀਂ origignal content ਤਾਂ viral ਹੈ ਜੇ ਕਿਸੇ ਕੋਲੇ ਕੋਈ origignal content ਹੈ ਉਹ ਹੈ ਪਟਿਆਲਾ ਦੀ ਪੁਲਿਸ ਉਹ ਅਫਸਰ ਜਿਨ੍ਹਾਂ ਨੇ ਉਹ ਆਡੀਓ ਕਾਲ ਕੀਤੀ ਹੈ ਉਹਨਾਂ ਦੇ ਫੋਨ ਹਲੇ ਤੱਕ ਕਿਸੇ ਇਨਵੈਸਟੀਗੇਸ਼ਨ ਚ ਕਬਜ਼ੇ ਚ ਨਹੀਂ ਲਏ ਇਨਵੈਸਟੀਗੇਸ਼ਨ ਟੋਟਲ ਇੱਕ ਪਾਸੜ ਚੱਲ ਰਹੀ ਹੈ ਜਿਹਦਾ ਇੱਕੋ ਇੱਕ ਮਕਸਦ ਹੈ ਕਿ ਜੀ ਇਹ AI ਵੀਡੀਓ ਹੈ ਇਹ AI ਵੀਡੀਓ ਜਿਹੜਾ ਸ਼ੇਅਰ ਕਰੂਗਾ ਉਹ ਮਲਜ਼ਮ ਹੈ ਇਹੀ ਇਨਵੈਸਟੀਗੇਸ਼ਨ ਪੰਜਾਬ ਦੀ ਪੁਲਿਸ ਕਰ ਰਹੀ ਸੀ ਇਸ ਤੋਂ ਬਾਅਦ ਇਹ ਕੇਸ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਚ ਸੁਣਵਾਈ ਲਈ ਹੈ ਔਰ ਕੋਰਟ ਨੇ ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਸੈਕਸ਼ਨ 243 ਦੇ ਵਿੱਚ ਜਦੋਂ ਇਲੈਕਸ਼ਨ ਪ੍ਰੋਸੈਸ ਔਨ ਹੁੰਦਾ ਉਦੋਂ ਕੋਈ ਵੀ ਕੋਰਟ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਇੰਟਰਫੇਅਰ ਨਹੀਂ ਕਰਦੇ ਇਲੈਕਸ਼ਨ ਕਮਿਸ਼ਨ ਦਾ ਡੋਮੇਨ ਹੈ ਇਲੈਕਸ਼ਨ ਕਮਿਸ਼ਨ ਇਨਚਾਰਜ ਹੈ ਇਸ ਸਮੇਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ ਤੇ ਉਹਦੇ ਇਨਚਾਰਜ ਰਾਜਕਮਲ ਚੌਧਰੀ ਸਾਹਿਬ ਹੈ ਸਾਰਾ ਪ੍ਰਸ਼ਾਸਨ ਰਾਜਕਮਲ ਚੌਧਰੀ ਸਾਹਿਬ ਨੂੰ ਜਵਾਬ ਦੇ ਪਰ ਮੈਨੂੰ ਅੱਜ ਇਹ ਲੱਗਦਾ ਹੈ ਕਿ ਜਿਹੜਾ ਹਾਈ ਕੋਰਟ ਦਾ ਆਰਡਰ ਆਇਆ ਕਿਉਂਕਿ ਰਾਜਕਮਲ ਚੌਧਰੀ ਸਾਹਿਬ ਨੇ ਜਵਾਬ ਦੇਣਾ ਸੀ ਕੋਰਟ ਦੇ ਵਿੱਚ ਆਖਰੀ ਤਰੀਕ ਤੇ ਕੋਰਟ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਕੀ ਸਪੈਸਿਫਿਕ ਸਟੈਂਡ ਹੈ ਦੇਖੋ ਸੂਬੇ ਦੇ ਵਿੱਚ ਇੱਕ ਆਡੀਓ ਕਾਲ ਵਾਇਰਲ ਹੋ ਜਾਂਦੀ ਹੈ ਜਿਹੜੀ ਕਿ ਪ੍ਰਿਜ਼ਿਊਮਡ ਟੂ ਬੀ ਇੱਕ ਐਸਐਸਪੀ ਦੀ ਹੈ ਤੇ ਲੋਕਲ ਪੁਲਿਸ ਪ੍ਰਸ਼ਾਸਨ ਦੀ ਹੈ ਜਿਹਦੀ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਹੈ ਸ਼ਿਕਾਇਤ ਨੰਬਰ ਉਹਦਾ 253 ਹੈ ਤੇ ਕੋਰਟ ਨੂੰ ਆ ਕੇ ਰਾਜਕਮਲ ਚੌਧਰੀ ਸਾਹਿਬ ਨੇ ਦੱਸਣਾ ਸੀ ਕਿ ਇਹਦੇ 'ਚ ਹੁਣ ਤੱਕ ਕੀ ਕੀਤਾ ਗਿਆ ਪਰ ਜਦੋਂ ਕੱਲ ਇਸ ਕੋਰਟ ਦੀ ਹੀਅਰਿੰਗ ਦੁਬਾਰਾ ਰੀਜ਼ਿਊਮ ਹੋਈ ਜਿਹਦੇ 'ਚ ਆਰਡਰ ਆਇਆ ਜਿਹਦੇ ਬਾਰੇ ਆਪਾਂ ਗੱਲ ਕਰਾਂਗੇ ਕੋਰਟ ਦੀ ਹੀਅਰਿੰਗ ਦੇ ਵਿੱਚ ਰਾਜਕਮਲ ਚੌਧਰੀ ਸਾਹਿਬ ਨੇ ਜਿਹੜਾ ਇੱਕ ਐਫਿਡੇਵਿਟ ਇਹਨਾਂ ਦੇ ਵਕੀਲ ਸਾਹਿਬ ਨੇ ਆ ਕੇ ਫਾਈਲ ਕੀਤਾ ਉਹਨਾਂ ਨੇ ਇਹ ਗੱਲ ਕਹੀ ਕਿ ਜੀ ਪਟਿਆਲਾ ਦੀ ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਅਸੀਂ 6 ਬੰਦਿਆਂ ਨੂੰ ਸਮਨ ਕੱਢੇ ਨੇ ਉਹ 6 ਬੰਦੇ ਉਹਨਾਂ 'ਚੋਂ ਇੱਕ ਐਡਵੋਕੇਟ ਅਰਸ਼ਦੀਪ ਕਲੇਰ ਜਿਹੜੇ ਸਾਡੇ ਕੋਲ ਇੱਕ ਵਾਰੀ ਅਪੀਅਰ ਹੋਏ ਨੇ ਦੁਬਾਰਾ ਆਏ ਨਹੀਂ ਬਾਕੀ ਅੱਗੇ ਨਹੀਂ ਆ ਰਹੇ ਇਹ ओरिजिनल कंटेंट ਹੈ ਜਦਕਿ ਕੋਰਟ ਨੇ ਬੜੇ ਸਪਸ਼ਟ ਤੌਰ ਤੇ ਗੱਲ ਕਹੀ ਸੀ ਕਿ ओरिजिनल कंटेंट ਜਾਂ ओरिजिन ਦੀ ਤਾਂ ਬਾਅਦ ਦੇ ਵਿੱਚ ਲੋੜ ਹੈ ਤੁਸੀਂ ਪਹਿਲਾਂ ਜਿਹੜਾ ਕੰਟੈਂਟ ਸੋਸ਼ਲ ਮੀਡੀਆ ਤੇ ਉਹਦੀ ਤਾਂ ਜਾਂਚ ਕਰਾਓ ਪਹਿਲਾਂ ਤਾਂ ਇਸ ਅ ਸਰਟਨ ਕਰਾਓ ਕਿ ਉਹਦੇ ਵਿੱਚ ਕੋਈ ਕਟਿੰਗ ਤਾਂ ਨਹੀਂ ਕੋਈ ਹਮਿਸ਼ਨ ਤਾਂ ਨਹੀਂ ਕੋਈ ਵੌਇਸ ਦੀ ਐਡਿੰਗ ਤਾਂ ਨਹੀਂ ਉਹ ਤਾਂ ਹੋ ਸਕਦੀ ਹੈ ਪਰ ਐਸੀ ਕੋਈ ਜਾਂਚ ਨਹੀਂ ਕੀਤੀ ਗਈ ਸਿਰਫ ਇੱਕ ਗੱਲ ਕੋਰਟ ਨੂੰ ਦੱਸੀ ਗਈ ਕਿ ਜੀ ਜਿਹੜੇ ਪਟਿਆਲਾ ਦੇ ਐਸਐਸਪੀ ਐ ਉਹ ਛੁੱਟੀ ਤੇ ਚਲੇ ਗਏ ਮਤਲਬ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ ਚੋਣ ਕਮਿਸ਼ਨ ਨੇ ਕੋਈ ਡਾਇਰੈਕਸ਼ਨ ਨਹੀਂ ਪਾਸ ਕੀਤੀ ਪਰ ਪਟਿਆਲਾ ਦੇ ਐਸਐਸਪੀ ਇਹ ਤੋਂ ਬਾਅਦ ਇਹ ਕਿਉਂਕਿ ਆਡੀਓ ਦਾ ਹੁਣ ਇਸ਼ੂ ਵੱਡਾ ਬਣ ਗਿਆ ਪਟਿਆਲਾ ਦੇ ਐਸਐਸਪੀ ਛੁੱਟੀ ਤੇ ਚਲੇ ਗਏ ਫਿਰ ਸਟੇਟ ਨੇ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਐਡਵੋਕੇਟ ਜਨਰਲ ਕਹਿੰਦੇ ਜੀ ਇਹ ਤਾਂ ਬਿਲਕੁਲ ਹੀ ਸਿਆਸੀ ਕਰਨ ਹੈ ਜੀ ਇਹ ਤਾਂ ਸਿਆਸੀ ਪਾਰਟੀ ਹੈ ਇਹਨੂੰ ਤਾਂ ਪੀਆਈਐਲ ਪਾਉਣ ਦਾ ਹੱਕ ਹੀ ਹੈ ਨਹੀਂ ਤਾਂ ਉੱਥੇ ਕੋਰਟ ਨੇ ਮੇਨਟੇਨੇਬਿਲਟੀ ਤੇ ਸਟੇਟ ਨੂੰ ਕਿਹਾ ਕਿ ਉਹ ਅਸੀਂ ਦੇਖਣਾ ਇਹ ਕੋਰਟ ਦਾ ਡੋਮੇਨ ਹੈ ਕਿ ਮੇਨਟੇਨੇਬਿਲਟੀ ਦੇ ਉੱਤੇ ਕੋਰਟ ਨੇ ਇਹਦੇ ਤੇ ਫੈਸਲਾ ਲੈਣਾ ਸੋ ਹੁਣ ਕੋਰਟ ਦਾ ਜਿਹੜਾ ਡਿਟੇਲਡ ਆਰਡਰ ਹੈ ਇਹ ਸਾਰੇ ਕਾਸੇ ਦੇ ਵਿੱਚ ਅੱਜ ਸਾਹਮਣੇ ਆਇਆ ਕਿਉਂਕਿ ਕੱਲ ਦੀ ਹੀアリング ਤੋਂ ਬਾਅਦ ਇੱਕ ਗੱਲ ਸਪਸ਼ਟ ਹੋ ਗਈ ਸੀ ਕਿ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨ ਨੇ ਉਹ ਫੇਲ ਹੋਏ ਨੇ ਆਪਣੀ ਡਿਊਟੀ ਨੂੰ ਡਿਸਚਾਰਜ ਕਰਨ ਦੇ ਵਿੱਚ ਕੋਰਟ ਨੇ ਕੱਲ ਵੀ ਜਦੋਂ ਇਹ ਆਰਡਰ ਹਲੇ ਸੁਣਾਇਆ ਨਹੀਂ ਸੀ ਕੋਰਟ ਨੇ ਕਲੀਅਰ ਕਰਤਾ ਸੀ ਕਿ ਇਹ ਜਿਹੜੀ ਵੀਡੀਓ ਹੈ ਇਹਦੀ ਜਿਹੜੀ ਜਾਂਚ ਹੈ ਇਹ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ ਹੈ ਆਊਟਸਾਈਡ ਪੰਜਾਬ ਹੋਣੀ ਚਾਹੀਦੀ ਹੈ ਉਹ ਏਜੰਸੀ ਕਰੇ ਜਿਹੜੀ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ ਚ ਨਹੀਂ ਸੋ ਅੱਜ ਦੇ ਇਸ ਆਰਡਰ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੰਦੀ ਹੈ ਕਿ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਪੁਲਿਸ ਇਹਦੀ ਜਾਂਚ ਨਹੀਂ ਕਰ ਸਕਦੀ ਇਹਦੀ ਜਾਂਚ ਉਹੀ ਏਜੰਸੀ ਕਰੂ ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਪ੍ਰਭਾਵ ਤੋਂ ਬਾਹਰ ਹੈ ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਜਾਂ ਪੰਜਾਬ ਪੁਲਿਸ ਦੇ ਕੰਟਰੋਲ ਦੇ ਵਿੱਚ ਨਹੀਂ ਔਰ ਅੱਗੇ ਇਹ ਫਸਟ ਟਾਈਮ ਕੋਈ ਐਸਾ ਆਰਡਰ ਆਇਆ ਚਲਦੀ ਇਲੈਕਸ਼ਨ ਚ ਜਿੱਥੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਸਮਝਾਇਆ ਕਿ ਤੁਹਾਡੀ ਡਿਊਟੀ ਕੀ ਹੈ ਕੋਰਟ ਨੂੰ ਲਿਖਣਾ ਪਿਆ ਇਹਦੇ ਚ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਹਾਡੀ ਡਿਊਟੀ ਹੈ ਕਿ ਤੁਸੀਂ ਇੰਪਾਰਸ਼ੀਅਲ ਦੇਖੋ ਤੁਹਾਡੀ ਡਿਊਟੀ ਹੈ ਕਿ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਅਲਾਈਂਡ ਨਾ ਦੇਖੋ ਔਰ ਇਹ ਚੀਜ਼ ਮਹਿਸੂਸ ਹੋਣੀ ਚਾਹੀਦੀ ਹੈ ਇਹ ਚੀਜ਼ ਤੁਸੀਂ ਵਿਸ਼ਵਾਸ ਦਿਵਾਉਣਾ ਔਰ ਇਹਦੇ ਚ ਫਰਦਰ ਕੋਰਟ ਨੇ ਇਹ ਤੱਕ ਰਿਕਾਰਡ ਕੀਤਾ ਜਿਹੜਾ ਜਾਰਡਰ ਆਇਆ ਹੈ ਕਿ ਸਾਰੀ ਵੀਡੀਓ ਕੋਰਟ ਨੇ ਸੁਣੀ ਹੈ ਇਹਦੇ ਕੰਟੈਂਟਸ ਕੋਰਟ ਨੇ ਦੇਖੇ ਨੇ ਔਰ ਜੋ ਅਫਸਰ ਦੇ ਅਲੀਗੇਸ਼ਨ ਨੇ ਕੋਰਟ ਨੇ ਆਪਣੇ ਪੈਰਾ ਨੰਬਰ 2 ਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਉਹ ਜਿਹੜੇ ਅਲੀਗੇਸ਼ਨ ਹੈ ਉਹਨਾਂ ਨੂੰ ਨਹੀਂ ਇਸ ਆਰਡਰ ਚ ਇਨਕੋਰਪੋਰੇਟ ਕਰਨਾ ਚਾਹੁੰਦੇ ਕਿਤੇ ਜਾਂਚ ਨਾ ਪ੍ਰਭਾਵਿਤ ਹੋ ਜੇ ਇਸ ਹੱਦ ਤੱਕ ਹਾਈ ਕੋਰਟ ਨੂੰ ਜਾਣਾ ਪਿਆ ਔਰ ਅੱਗੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਮਿਸ਼ਨ ਦੇ ਉੱਤੇ ਇਹ ਟਿੱਪਣੀ ਕੀਤੀ ਹੈ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਤੁਸੀਂ ਇਹਦੇ ਤੇ ਆਪਣੇ ਆਪ ਹੀ ਐਕਸ਼ਨ ਲੋ ਮਤਲਬ ਜੇ ਚੀਫ ਜਸਟਿਸ ਸਾਹਿਬ ਦੇ ਬੈਂਚ ਨੂੰ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਕਹਿਣਾ ਪੈ ਰਿਹਾ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਤੁਸੀਂ ਇਹਦੇ ਤੇ ਆਪ ਹੀ ਐਕਸ਼ਨ ਲੋ ਤਾਂ ਆਪਾਂ ਸੀਰੀਅਸਨੈਸ ਸਮਝ ਸਕਦੇ ਆ ਕਿ ਮਾਨਯੋਗ ਪੰਜਾਬ ਦੇ ਰੈਨਾ ਹਾਈ ਕੋਰਟ ਕਿਸ ਹੱਦ ਤੱਕ ਚਿੰਤਿਤ ਨੇ ਜੋ ਸਟੇਟ ਦੇ ਵਿੱਚ ਹੋ ਰਿਹਾ ਔਰ ਉਸ ਤੋਂ ਅੱਗੇ ਉਹਨਾਂ ਨੇ ਪੁੱਛਿਆ ਕਿ ਹੁਣ ਤੱਕ ਇਚ ਇਨਸਟਰਕਸ਼ਨਸ ਕਿਉਂ ਨਹੀਂ ਦਿੱਤੀਆਂ ਗਈ ਜਦੋਂ ਇਹ ਆਡੀਓ ਸਟੇਟ ਇਲੈਕਸ਼ਨ ਕਮਿਸ਼ਨ ਦੇ ਧਿਆਨ ਦੇ ਵਿੱਚ ਆ ਗਈ ਸੀ ਸਟੇਟ ਇਲੈਕਸ਼ਨ ਕਮਿਸ਼ਨ ਨੇ ਤੇ ਕੀ ਕੀਤਾ ਕੀ ਕੋਈ ਇਨਸਟਰਕਸ਼ਨ ਜਾਰੀ ਹੋਈ ਕੀ ਕਿਸੇ ਪੁਲਿਸ ਨੂੰ ਕਿਸੇ ਐਸ ਐਚਓ ਨੂੰ ਕੋਈ ਐਸੀ ਇਨਸਟਰਕਸ਼ਨ ਜਾਰੀ ਹੋਈ ਕਿ ਜੋ ਕੁਝ ਇਹ ਤੁਹਾਨੂੰ ਸਰਕਾਰ ਡਿਕਟੇਟ ਦੇ ਰਹੀ ਹੈ ਇਹਦੇ ਮੁਤਾਬਕ ਨਹੀਂ ਚੱਲਣਾ ਸੋ ਐਸੀ ਕੋਈ ਇਨਸਟਰਕਸ਼ਨ ਉਥੇ ਕੋਰਟ ਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਪੇਸ਼ ਨਹੀਂ ਕਰ ਸਕੇ ਸੋ ਇਹਦੇ ਚ ਵੀ ਇਨਕੋਰਪੋਰੇਟਡ ਹੈ ਸੋ ਹੁਣ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੋ ਜਿਹੜੀਆਂ ਇਨਸਟਰਕਸ਼ਨਸ ਨੇ ਉਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਬੜੀਆਂ ਕਲੀਅਰ ਕਰਤੀਆਂ ਨੇ ਔਰ ਮੈਂ ਚਾਹੂੰਗਾ ਕਿ ਰਾਜਕਮਲ ਚੌਧਰੀ ਸਾਹਿਬ ਇਹ ਆਰਡਰ ਨੂੰ ਪੜਨ ਔਰ ਇਹਦੇ ਮੁਤਾਬਕ ਜੋ ਕੋਰਟ ਚਾਹੁੰਦੀ ਹੈ ਉਹ ਕਰਨ ਪਹਿਲੀ ਇਨਸਟਰਕਸ਼ਨ ਜੋ ਟਿੱਪਣੀ ਕੀਤੀ ਗਈ ਹੈ ਕੋਰਟ ਵੱਲੋਂ ਕਿ ਇਹ ਜਿਹੜੀ ਵੀਡੀਓ ਦੀ ਜਾਂਚ ਹੈ ਦੇਖੋ ਪਹਿਲਾਂ ਇੱਕ ਇਸ਼ੂ ਸੀ ਕਿ ਸੀਐਫਐਸਲ ਹੋਵੇ ਜੀ ਇਹ ਲੈਬਾਰਟਰੀ ਨੂੰ ਪੰਜਾਬ ਤੋਂ ਬਾਹਰ ਭੇਜਤਾ ਜਾਵੇ ਪਰ ਹੁਣ ਕੋਰਟ ਨੇ ਬੜਾ ਕਲੀਅਰ ਕਰਤਾ ਹੈ ਕਿ ਇਹਦੀ ਜਿਹੜੀ ਜਾਂਚ ਹੈ ਉਹ ਕਿਸੇ ਐਸੀ ਏਜੰਸੀ ਤੋਂ ਕਰਾਈ ਜਾਏ ਜਿਹੜੀ ਪੰਜਾਬ ਸਰਕਾਰ ਦੇ ਦਾਇਰੇ ਤੋਂ ਬਾਹਰ ਹੋਵੇ ਜਿਹੜੀ ਪੰਜਾਬ ਸਰਕਾਰ ਦੇ ਜਿਹਦੇ ਪੰਜਾਬ ਸਰਕਾਰ ਦਾ ਕੋਈ ਕੰਟਰੋਲ ਨਾ ਹੋਵੇ ਸੋ ਹੁਣ ਜਿਹੜੀ ਇੱਕ ਪਰਮਾਰ ਸਾਹਿਬ ਦੀ ਐਸਆਈਟੀ ਹੈ ਜਿਹੜਾ ਇੱਕ ਪਰਚਾ ਦਰਜ ਕਰਕੇ ਡੀਆਈਜੀ ਸਾਹਿਬ ਨੇ ਦੱਸਿਆ ਸੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਜਾਂਚ ਦਾ ਹੁਣ ਕੋਈ ਮਾਇਨਾ ਨਹੀਂ ਰਹਿ ਜਾਂਦਾ ਜਿਸ ਚ ਪੱਤਰਕਾਰਾਂ ਨੂੰ ਸਦਿਆ ਸੋ ਹੁਣ ਕੋਰਟ ਨੇ ਕਲੀਅਰ ਕਰਤਾ ਹੈ ਕਿ ਜਾਂਚ ਜਾਊਗੀ ਉਸ ਏਜੰਸੀ ਕੋਲੇ ਜਿਹੜੀ ਕਿ ਪੰਜਾਬ ਪੁਲਿਸ ਦੇ ਪ੍ਰਭਾਵ ਤੋਂ ਬਾਹਰ ਹੋਵੇ ਸੋ ਪੰਜਾਬ ਪੁਲਿਸ ਪਰਮਾਰ ਸਾਹਿਬ ਡੀਜੀਪੀ ਇਹ ਤਾਂ ਸਾਰੀ ਹੁਣ ਉਹਦੇ ਪ੍ਰਭਾਵ ਦੇ ਅੰਦਰ ਹੈ ਪੰਜਾਬ ਸਰਕਾਰ ਦੇ ਸੋ ਇਹ ਇਹਦੇ ਚ ਅੱਗੇ ਜਾਂਚ ਨਹੀਂ ਵੱਧ ਸਕਦੇ ਦੂਜੀ ਜਿਹੜੀ ਗੱਲ ਇਸ ਆਰਡਰ ਦੇ ਵਿੱਚ ਕਹੀ ਗਈ ਹੈ ਉਹ ਆਰਡਰ ਦੇ ਵਿੱਚ ਦੂਜੀ ਗੱਲ ਇਹ ਹੈ ਕਿ ਸਾਰੇ ਐਸ ਐਚਓਜ਼ ਨੂੰ ਜਿੰਨਾ ਸਟਾਫ ਇਲੈਕਸ਼ਨ ਡਿਊਟੀ ਚ ਇਨਵੋਲਡ ਹੈ ਸਟੇਟ ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਅੱਜ ਹੀ ਹਦਾਇਤਾਂ ਜਾਰੀ ਕਰਨਗੇ ਕਿ ਸਾਰੇ ਦਾ ਸਾਰਾ ਜਿਹੜਾ ਪੋਲ ਪ੍ਰੋਸੈਸ ਉਹ ਇੰਪਾਰਸ਼ੀਅਲ ਹੋਵੇ ਔਰ ਕੋਰਟ ਨੇ ਕਹਿ ਕੇ ਹਦਾਇਤਾਂ ਤੁਹਾਨੂੰ ਕਰ ਦੇਣੀਆਂ ਚਾਹੀਦੀਆਂ ਸੀ ਕੋਰਟ ਨੂੰ ਕਹਿਣ ਦੀ ਲੋੜ ਨਹੀਂ ਸੋ ਸਟੇਟ ਇਲੈਕਸ਼ਨ ਕਮਿਸ਼ਨ ਹੁਣ ਬਾਉਂਡ ਹੈ ਇਸ ਹਾਈ ਕੋਰਟ ਦੇ ਆਰਡਰ ਦੇ ਨਾਲ ਉਹ ਜਿਹੜੀ ਨਿਰਪੱਖ ਜਾਂਚ ਕਿਸੇ ਐਸੀ ਏਜੰਸੀ ਤੋਂ ਕਰਾਉਣ ਦੇ ਲਈ ਜਿਹੜੀ ਪੰਜਾਬ ਤੋਂ ਬਾਹਰਲੀ ਹੋਵੇ ਸਾਰੇ ਐਸ ਐਚਓ ਨੂੰ ਦਿਸ਼ਾ ਨਿਰਦੇਸ਼ ਦੇਣ ਦੇ ਲਈ ਕਿ ਜਿਹੜਾ ਚੋਣ ਪ੍ਰੋਸੈਸ ਹੈ ਉਹ ਫ੍ਰੀ ਤੇ ਫੇਅਰ ਹੋਵੇ ਸੋ ਇਹ ਜਿਹੜਾ ਆਰਡਰ ਹੈ ਇਸ ਆਰਡਰ ਨੇ ਇੱਕ ਗੱਲ ਬੜੀ ਸਪਸ਼ਟ ਕਰਤੀ ਹੈ ਕਿ ਜੋ ਪੰਜਾਬ ਪੁਲਿਸ ਦਾ ਸਟੈਂਡ ਸੀ ਕਿ ਵੀਡੀਓ ਇਹ ਆਈ ਹੈ ਉਹ ਖਤਮ ਹੋ ਗਿਆ ਤਾਂ ਜਾਂਚ ਕਰਨੀ ਹੈ ਹਲਤਾ ਸਟੇਟ ਤੋਂ ਬਾਹਰਲੀ ਏਜੰਸੀ ਜਾਂਚ ਕਰੂਗੀ ਸੋ ਜਿਹੜਾ ਤੱਤ ਪੜਤਤੀ ਚ ਇੱਕ ਪਰਚਾ ਦਰਜ ਕੀਤਾ ਗਿਆ ਜਿਹਦੇ ਚ ਪੱਤਰਕਾਰਾਂ ਨੂੰ ਵਕੀਲ ਸਹਿਬਾਨਾਂ ਨੂੰ ਹੋਰ ਸ਼ਰਮਨੀ ਕਲਦਲ ਦੇ ਵਰਕਰਾਂ ਨੂੰ ਸੱਦਿਆ ਜਾ ਰਿਹਾ ਹੈ ਇਹ ਪਰਚੇ ਤੇ ਡੀਆਈਜੀ ਸਾਹਿਬ ਦੀ ਇਸ ਲੈਟਰ ਤੇ ਬਹੁਤ ਵੱਡੇ ਸਵਾਲੀਆ ਨਿਸ਼ਾਨ ਕੋਰਟ ਦੇ ਆਰਡਰ ਨੇ ਖੜੇ ਕਰ ਦਿੱਤੇ ਨੇ ਸੋ ਹੁਣ ਮੈਂ ਆਸ ਕਰਦਾ ਹਾਂ ਰਾਜਕਮਲ ਚੌਧਰੀ ਸਾਹਿਬ ਤੋਂ ਆਸ ਕਰਦਾ ਹਾਂ ਕਿ ਚੌਧਰੀ ਸਾਹਿਬ ਜੋ ਹੋਇਆ ਚਲੋ ਮੰਨਿਆ ਪਰ ਹੁਣ 11 ਤੋਂ ਲੈ ਕੇ ਅੱਜ 11 ਤਰੀਕ ਹੈ ਇਮੀਡੀਏਟਲੀ ਕੋਰਟ ਨੇ ਕਿਹਾ ਕਿ ਤੁਸੀਂ ਇਨਸਟਰਕਸ਼ਨ ਪਾਸ ਕਰਨੀਆਂ ਨੇ ਸੋ ਇਮੀਡੀਏਟਲੀ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਓ ਇਹ ਮਹਿਸੂਸ ਕਰਾਓ ਕਿ ਜਿਹੜੇ ਬਾਕੀ ਦੇ 4 ਦਿਨ ਰਹਿ ਗਏ ਕਿਉਂਕਿ 14 ਨੂੰ ਵੋਟਾਂ ਨੇ 17 ਨੂੰ ਰਿਜ਼ਲਟ ਹੈ ਜਿਹੜੇ ਹੁਣ ਬਾਕੀ ਦੇ ਬਚੇ ਦਿਨ ਨੇ ਉਹਦੇ ਚ ਪੰਜਾਬ ਦੇ ਵਿੱਚ ਘਟੋ-ਘਟ ਜਿੰਨੇ ਕੁ ਉਮੀਦਵਾਰ ਫਰੇਚ ਰਹਿ ਗਏ ਕਿਉਂਕਿ ਬਾਕੀ ਤਾਂ ਕਾਗਜ਼ ਰਿਜੈਕਟ ਕਰਾਤੇ ਬਾਕੀ ਤਾਂ ਨਾਮੀਨੇਸ਼ਨ ਕੇਂਦਰਾ ਤੱਕ ਪਹੁੰਚਣ ਨਹੀਂ ਦਿੱਤੇ ਚਲੋ ਉਹਦੇ ਲਈ ਅਸੀਂ ਇਲੈਕਸ਼ਨ ਪਟੀਸ਼ਨਾਂ ਪਾ ਲਾਂਗੇ ਪਰ ਜਿੰਨੇ ਕੁ ਵੀ ਉਮੀਦਵਾਰ ਬਚੇ ਨੇ ਕਟੋਕਟ ਸਟੇਟ ਇਲੈਕਸ਼ਨ ਕਮਿਸ਼ਨ ਆਪਣੀ ਜ਼ਿੰਮੇਵਾਰੀ ਸਮਝੇ ਤੇ ਇੱਕ ਫਰੀ ਤੇ ਫੇਅਰ ਇਲੈਕਸ਼ਨ ਪ੍ਰੋਸੈਸ ਕਰਾਵੇ ਔਰ ਦੂਸਰੀ ਗੱਲ ਮੈਂ ਫੇਰ ਰਿਪੀਟ ਕਰ ਦਿੰਦਾ ਕਿ ਜਾਂਚ ਜਾਂਚ ਵਾਂਗੂ ਹੋਵੇ ਕਿਉਂ ਨਹੀਂ ਹਲੇ ਤੱਕ ਇਹ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਨੇ ਜਿਹੜੇ ਪੰਜਾਬ ਪੁਲਿਸ ਦੇ ਜਿਨ੍ਹਾਂ ਦੇ ਉੱਤੇ ਅਲੀਗੇਸ਼ਨ ਹੈ ਉਹਨਾਂ ਦੇ ਮੋਬਾਈਲ ਕਬਜ਼ੇ ਚ ਲੈ ਗਏ ਕਿਉਂ ਨਹੀਂ ਉਹਨਾਂ ਦੇ ਵੌਇਸ ਸੈਂਪਲ ਹੋਈ ਕਿਉਂ ਨਹੀਂ ਉਹਨਾਂ ਦੀ ਕਾਲ ਡਿਟੇਲ ਰਿਕਾਰਡਸ ਲਈਆਂ ਸੋ ਇਹ ਸਾਰਾ ਕੁਝ ਜਿਹੜਾ ਹੁਣ ਹੈਗਾ ਇਹ ਹੁਣ ਜਾਂਚ ਦੇ ਦਾਇਰੇ ਚ ਆਵੇ ਤੇ ਇੰਡੀਪੈਂਡੈਂਟ ਏਜੰਸੀ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਫਟਾ ਤੋਂ ਪਹਿਲਾਂ ਤੋਂ ਵੀ ਪਹਿਲਾਂ ਇਹ ਜਾਂਚ ਭੇਜੀ ਜਾਵੇ ਕਿਉਂਕਿ ਹੁਣ ਇਹ ਗੱਲ ਚੋਣ ਕਮਿਸ਼ਨ ਦੇ ਉੱਤੇ ਹੈ ਇਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਡਾਇਰੈਕਸ਼ਨ ਜਾਰੀ ਕਰਨੀ ਹੈ ਉਹ ਡਾਇਰੈਕਸ਼ਨ ਜਾਣੀ ਹੈ ਹੋਮ ਸੈਕਟਰੀ ਨੂੰ ਔਰ ਹੋਮ ਸੈਕਟਰੀ ਨੇ ਇਹ ਜਿਹੜੀ ਜਾਂਚ ਹੈ ਇਹ ਹੁਣ ਸਟੇਟ ਤੋਂ ਬਾਹਰ ਭੇਜਣੀ ਹੈ ਸੋ ਇਹੀ ਜਿਹੜਾ ਹਾਈ ਕੋਰਟ ਦਾ ਆਰਡਰ ਹੈ ਇਹਦਾ ਬੇਸਿਕ ਜੇ ਤੁਸੀਂ ਬਾਟਮ ਲਾਈਨ ਲਓਗੇ ਤਾਂ ਇਹੀ ਹੈ ਤਾਂ ਅੱਜ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜੋ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਜਿਸ ਤਰੀਕੇ ਦੀ ਤੱਕੇਸ਼ਾਈ ਅਸੀਂ ਅਲੈਜ ਕੀਤੀ ਉਹਨੂੰ ਕੋਰਟ ਨੇ ਚੀਫ ਜਸਟਿਸ ਸਾਹਿਬ ਦੇ ਆਰਡਰ ਨੇ ਉਹਦੇ ਤੇ ਮੋਰ ਲਾਈ ਕਲਰ ਸਾਹਿਬ ਡੂ ਯੂ ਬਲੀਵ ਰਾਜਕਮਲ ਚੌਧਰੀ ਦੇਖੋ ਮੈਂ ਦੇਖੋ ਜਿਸ ਤਰੀਕੇ ਦਾ ਐਕਟ ਐਂਡ ਕੰਡਕਟ ਰਾਜਕਮਲ ਚੌਧਰੀ ਸਾਹਿਬ ਦਾ ਰਿਹਾ ਉੱਥੇ ਵਿਸ਼ਵਾਸ ਕਰਨਾ ਔਖਾ ਪਰ ਮੈਂ ਅੱਜ ਵੀ ਇਹ ਸਮਝਦਾ ਕਿ ਅਗਰ ਮਾਨਯੋਗ ਪੰਜਾਬ ਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੇ ਕਮੈਂਟ ਕਰਤਾ ਅਗਰ ਮਾਨਯੋਗ ਪੰਜਾਬ ਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਇਹ ਲਿਖਣਾ ਪੈ ਗਿਆ ਤਾਂ ਮੈਂ ਇੱਕ ਵਾਰੀ ਜ਼ਰੂਰ ਪੜ੍ਹ ਕੇ ਸੁਣਾਉਣਾ ਤੁਹਾਨੂੰ ਕਿ ਜੋ ਕੋਰਟ ਲਿਖ ਰਹੀ ਹੈ ਇਹ ਮੈਨੂੰ ਨਹੀਂ ਕਿਹਾ ਕੋਰਟ ਨੇ ਇਹ ਰਾਜਕਮਲ ਚੌਧਰੀ ਸਾਹਿਬ ਨੂੰ ਕਹਿ ਸੋ ਉਹਨਾਂ ਦੀ ਕ੍ਰੈਡੀਬਿਲਟੀ ਤੇ ਕੀ ਲਿਖਿਆ ਜਾ ਰਿਹਾ ਹਾਊਏਵਰ ਦਿਸ ਕੋਰਟ ਵੁੱਡ ਲਾਈਕ ਟੂ ਵਿਊ ਦ ਐਨਟਾਇਰ ਸਿਚੁਏਸ਼ਨ ਫਰੋਮ ਅ ਡਿਫਰੈਂਟ ਐਂਗਲ the state election commission is entrusted with the conduct of panchayat elections under section 243k of the constitution and thus is expected to be non-aligned while discharging its duties including that conducting and supervising and concluding the panchayat election process in this process conduct of the commission ought not to give a, an impression that it is favouring any person or political party it is expected of the state election commission to conduct itself without partiality the actions of the commission ought not only be actually impartial to all but also appear to be impartial eh to sakht tippni mainu nahi lagda court kar sakde aur dusri jehdi 3.2 hai jehdi sab to main hai is case di oh hai ke in view of the above it would have been appreciated that on the receipt of a complaint from any quarter the commission ought to have rise to the occasion and nipped even an apprehension of favorism or nepotism in the bud as such it would have been better if the commission would have handed over the verification of the material presented by the complainant in shape of audio video recording to a neutral agency not under the control and supervision of the state of punjab right this is a uh, high court order i am asking you do you believe him dekho jo unada aj tak da conduct hai ji oh to ta lagda nahi par is high court de order to baad to conduct itself without partiality the actions of the commission ought not only be actually impartial to all but also appear to be impartial ਇਹ ਤਾਂ ਸਖਤ ਟਿੱਪਣੀ ਮੈਨੂੰ ਨਹੀਂ ਲੱਗਦਾ ਕੋਟ ਕਰ ਸਕਦੇ ਔਰ ਦੂਸਰੀ ਜਿਹੜੀ 3.2 ਹੈ ਜਿਹੜੀ ਸਭ ਤੋਂ ਮੇਨ ਹੈ ਇਸ ਕੇਸ ਦੀ ਉਹ ਹੈ ਕਿ ਇਨ 뷰 ਆਫ ਦਾ ਅਬਵ ਇਟ ਊਡ ਹੈਵ ਬੀਨ ਐਪਰੀਸ਼ੀਏਟਿਡ ਥੈਟ ਔਨ ਦਾ ਰੀਸੀਪਟ ਆਫ ਅ ਕੰਪਲੇਂਟ ਫ্রম ਐਨੀ ਕੁਆਟਰ ਦਾ ਕਮਿਸ਼ਨ ਔਰ ਟੂ ਹੈਵ ਰਾਈਜ਼ ਟੂ ਦਾ ਓਕੇਜਨ ਐਂਡ ਨਿਪਡ ਈਵਨ ਐਨ ਐਪਰੀਹੈਂਸ਼ਨ ਆਫ ਫੇਵਰਿਜ਼ਮ ਔਰ ਨੈਪੋਟਿਜ਼ਮ ਇਨ ਦਾ ਬੱਡ as such it would have been better if the commission would have handed over the verification of the material presented by the complainant in shape of audio video recording to a neutral agency not under the control and supervision of the state of punjab right. this is a uh, high court order i am asking you do you believe him dekho jo unada aj tak da conduct hai ji oh to ta lagda <laughs> nahi ਪਰ ਇਸ ਹਾਈ ਕੋਰਟ ਦੇ ਆਰਡਰ ਤੋਂ ਬਾਅਦ ਕੋਈ ਚਮਤਕਾਰ ਹੋ ਜੇ ਤਾਂ ਮੈਂ ਤਾਂ ਅੱਜ ਵੀ ਰਾਜਕਮਲ ਚੌਧਰੀ ਸਾਹਿਬ ਨੂੰ ਕਹਿਣਾ ਕਿ ਤੁਹਾਡੇ ਇੰਸਟੀਚਿਊਸ਼ਨ ਦੇ ਵਿੱਚ ਵਿਸ਼ਵਾਸ ਖਤਮ ਹੋ ਰਿਹਾ ਜਿਸ ਤਰੀਕੇ ਦੇ ਨਾਲ ਕਾਗਜ਼ ਪਾੜੇ ਗਏ ਜਿਸ ਤਰੀਕੇ ਦੇ ਨਾਲ ਸ਼ਰਿਆਂ ਵਿਰੋਧੀ ਧਿਰਾਂ ਦੇ ਉਮੀਦਵਾਰਾਂ ਨੂੰ ਘਰੋਂ ਚੱਕਣ ਦੀਆਂ ਪੁਲਿਸ ਵਿਉਂਤਬੰਦੀਆਂ ਕਰ ਰਹੀ ਹੈ ਤੇ ਤੁਸੀਂ ਕੋਈ ਐਕਸ਼ਨ ਨਾ ਲੋ ਤਾਂ ਫਿਰ ਵਿਸ਼ਵਾਸ ਨਹੀਂ ਰਹਿੰਦਾ ਕਲੇਰ ਸਾਹਿਬ ਜਿਹੜੇ ਸੋਰਸ ਤੋਂ ਆਈ ਹੈ ਵੀਡੀਓ ਉਹਨੂੰ ਪੜਤਾਲਿਆ ਨਹੀਂ ਗਿਆ ਅਜੇ ਤੱਕ ਸਭ ਤੋਂ ਬੈਸਟ ਸੋਰਸ ਕੀ ਹੈ ਜੀ ਇਹ ਕੋਰਟ ਦੇ ਵਿੱਚ ਵੀ ਕੁਐਸਚਨ ਉਠਿਆ ਜਦੋਂ ਸਟੇਟ ਗਵਰਨਮੈਂਟ ਨੇ ਇਹ ਗੱਲ ਕਹੀ ਕਿ ਜੀ ਅਰਸ਼ਦੀਪ ਕਲੇਰ ਨੇ ਸਾਨੂੰ origignal device ਨਹੀਂ ਦਿੱਤੀ ਮੈਂ ਕੋਰਟ ਦੇ ਵਿੱਚ ਇੱਕ ਪਟੀਸ਼ਨਰ ਆ ਮੈਂ ਡਾਕਟਰ ਦਲਜੀਤ ਚੀਮਾ ਪਟੀਸ਼ਨਰ ਨੇ ਮੈਂ ਡਾਕਟਰ ਦਲਜੀਤ ਚੀਮਾ ਦਾ ਵਕੀਲ ਹਾਂ ਜੋ ਮੇਰੇ ਕੋਲੇ ਬੈਸਟ ਮਟੀਰੀਅਲ ਔਨ ਰਿਕਾਰਡ ਹੈ ਉਹ ਪੈਨ ਡਰਾਈਵ ਹੈ ਜਿਹੜੀ ਸੋਸ਼ਲ ਮੀਡੀਆ ਤੋਂ ਲਈ ਹੈ ਸੁਖਬੀਰ ਜੀ ਦਾ ਟਵੀਟ ਹੈ ਜਿਹੜਾ ਮਟੀਰੀਅਲ ਅਸੀਂ ਕੋਰਟ ਨੂੰ ਦਿੱਤਾ ਹੈ ਜਿੱਤੇ ਕੋਰਟ ਸੁਣਵਾਈ ਕਰ ਰਹੀ ਹੈ ਤਾਂ ਪਰਮਾਰ ਸਾਹਿਬ ਹੋਣ ਡੀਜੀਪੀ ਸਾਹਿਬ ਹੋਣ ਹਾਈ ਕੋਰਟ ਤੋਂ ਵੱਡੇ ਤਾਂ ਹੈ ਨਹੀਂ ਕੋਰਟ ਨੇ ਤਾਂ ਉਸ ਮਟੀਰੀਅਲ ਤੇ ਇੰਨਾ ਵੱਡਾ ਆਰਡਰ ਪਾਸ ਕਰਤਾ ਇਹ ਸਾਨੂੰ ਕਹਿ ਰਹੇ ਨੇ origignal ਦਿਓ ਸੋ ਮੇਰੀ ਬੇਨਤੀ ਹੈ ਕਿ ਜਿਹੜੀ origignal ਹੈ ਉਹ SSP ਸਾਹਿਬ ਦਾ ਫੋਨ ਹੈ ਤੇ ਜਿਹੜੇ ਬਾਕੀ ਪੁਲਿਸ ਅਫਸਰਾਂ ਦਾ ਫੋਨ ਹੈ ਜੇ ओरिजिनल ਚਾਹੀਦੀ ਹੈ ਤਾਂ ਉਹਨਾਂ ਤੋਂ ਲੋ ਬਦਰ ਚੀਫ ਸਾਹਿਬ ਨੇ ਕਲੀਅਰ ਕਰਤਾ ਸੀ ਲਾਸਟ ਡੇਟ ਤੇ ਕਿ ओरिजिनल ਦੀ ਲੋੜ ਨਹੀਂ ਜੋ ਮਟੀਰੀਅਲ ਔਨ ਰਿਕਾਰਡ ਹੈ ਜੋ ਸੋਸ਼ਲ ਮੀਡੀਆ ਤੇ ਹੈ ਪੰਜਾਬ ਪੁਲਿਸ ਨੇ ਹਲੇ ਤੱਕ ਉਹਦੀ ਜਾਂਚ ਕਿਉਂ ਨਹੀਂ ਕੀਤੀ ਇਹ ਚੀਫ ਜਸਟਿਸ ਸਾਹਿਬ ਨੇ ਸਟੇਟ ਨੂੰ ਅਬਜ਼ਰਵੇਸ਼ਨ ਕੀਤੀ ਪਲੇਸ ਆਫ ਦੇਖਦੇ ਕਿਉਂ ਨਹੀਂ ਕਿਉਂਕਿ ਐਸਐਸਪੀ ਪਟਿਆਲਾ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਕਿਉਂਕਿ ਤਰਨ ਤਰਨ ਦੇ ਵਿੱਚ ਇੱਕ ਐਸਐਸਪੀ ਤੇ ਕਾਰਵਾਈ ਹੁੰਦੀ ਹੈ ਤੇ ਐਸਐਸਪੀ ਤੇ ਵੀ ਕਾਰਵਾਈ ਹੁੰਦੀ ਹੈ ਡੀਐਸਪੀ ਤੇ ਕਾਰਵਾਈ ਹੁੰਦੀ ਹੈ ਪਰ ਪਟਿਆਲਾ ਐਸਐਸਪੀ ਤੇ ਕਾਰਵਾਈ ਕਿਉਂ ਨਹੀਂ ਨਾਲ ਹੀ ਜੁੜਦਾ ਸਵਾਲ ਵੀ ਉਹ ਛੁੱਟੀ ਤੇ ਵੀ ਚਲੇ ਗਏ ਨੇ ਉਹਦਾ ਦੇਖੋ ਐਸਐਸਪੀ ਪਟਿਆਲਾ ਸਾਹਿਬ ਦੀ ਛੁੱਟੀ ਬਾਰੇ ਵੀ ਕੋਰਟ ਨੇ ਕਿਹਾ ਮਤਲਬ ਇਹ ਆ ਕੇ ਕੋਰਟ ਨੂੰ ਕਹਿ ਰਹੇ ਨੇ ਕਿ ਜੀ ਉਹ ਛੁੱਟੀ ਤੇ ਚਲੇਗੇ ਕੋਰਟ ਨੇ ਕਿਹਾ ਚਲੋ ਘੱਟੋ ਘੱਟ ਇਹ ਐਪਰੀਸ਼ੀਏਟ ਕਰਦੇ ਆ ਕਿ ਉਹ ਪੋਲ ਪ੍ਰੋਸੈਸ ਤੋਂ हट ਗਏ ਨੇ ਪਰ ਕੋਰਟ ਨੇ ਡਿਟੇਲ ਦਿੱਤੀ ਹੈ ਛੁੱਟੀ ਦੀ ਨਹੀਂ ਕੋਰਟ ਨੂੰ ਦੇਣ ਦੀ ਲੋੜ ਨਹੀਂ ਸੀ ਇਹਦੇ ਤੋਂ ਮੈਂ ਤੁਹਾਨੂੰ ਇੰਪੈਰੀਟਿਵ ਦੱਸੂਗਾ ਕਿ ਕੋਰਟ ਕਹਿਣਾ ਕੀ ਚਾ ਰਿਹਾ ਐਟ ਥਿਸ ਸਟੇਜ ਲਰਨਡ ਸੀਨੀਅਰ ਕਾਉਂਸਲ ਫਾਰ ਦਾ ਸਟੇਟ ਇਲੈਕਸ਼ਨ ਕਮਿਸ਼ਨ ਪੰਜਾਬ ਹੈਜ਼ ਅਪਰੂਵਡ apprise this court by the letter so and so that ssp patiala has been sanctioned casual leave for 6 days from 10 12 to 12 12 15 12 to 17 12 eh court de vich dassya fir main fir dobara kyuki main court de vich si court ne kiah ke ehda matlab 14 tarikh nu oh duty te hai tusi keh rahe ho ke oh 10 12 to 12 12 chutti te hai ਤੇ 15 12 ਤੋਂ 17 12 ਛੁੱਟੀ ਤੇ ਇਹ ਕਾਦੇ ਲਈਏ ਆਪਣੇ ਏਲਿੰਗ ਫਾਦਰ ਦੀ ਸਿਹਤ ਦਾ ਹਾਲ ਜਾਣਨ ਦੇ ਲਈ ਤਾਂ ਫਿਰ ਬਾਅਦ ਚ ਉਹ ਚ ਹੈਡ ਅਪ ਕੀਤਾ ਗਿਆ ਕਿ ਨਹੀਂ 13 12 ਤੇ 14 12 ਨੂੰ ਉਹਨਾਂ ਦੀ ਸਟੇਸ਼ਨ ਲੀਵ ਹੈ ਸੋ ਇੱਕ ਗੱਲ ਬੜੀ ਸਮਝ ਆ ਰਹੀ ਹੈ ਕਿ ਆਪਣੇ ਅਫਸਰ ਨੂੰ ਬਚਾਇਆ ਜਾ ਰਿਹਾ ਹੈ ਔਰ ਕੋਰਟ ਨੇ ਤਾਂ ਹੀ ਇਹ ਗੱਲ ਕਹੀ ਸੀ ਕਿ ਇਟ ਇਟ ਵਾਸ ਫਰਦਰ 익ਸਪੈਕਟਿਡ ਫ্রম ਦਾ ਕਮਿਸ਼ਨ ਟੂ ਹੈਵ ਡਾਇਵਰਸਟਿਡ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਆਫ ਇਲੈਕਸ਼ਨ ਡਿਊਟੀ ਪੈਂਡਿੰਗ ਇਨਕੁਆਇਰੀ ਐਂਡ ਦਾ ਅਲੀਗੇਸ਼ਨਸ ਐਸਐਸਪੀ ਜਾ ਰਹੇ ਕੈਜੂ ਲੀਵ ਤੇ ਕੋਰਟ ਕਹਿ ਰਹੀ ਹੈ ਕਿ ਕਮਿਸ਼ਨ ਨੂੰ ਹੀ ਹਟਾ ਦੇਣਾ ਚਾਹੀਦਾ ਸੀ ਸੋ ਇਹ ਤਾਂ ਸਖਤ ਟਿੱਪਣੀਆਂ ਮੈਂ ਅਜ ਤੱਕ ਕਿਸੇ ਆਰਡਰ ਚ ਨਹੀਂ ਦੇਖੀਆਂ ਸੋ ਆਪਣੇ ਅਫਸਰ ਨੂੰ ਬਚਾਇਆ ਗਿਆ ਜੋ ਮਨੀਸ਼ ਸੋਦੀਆ ਦਾ ਸਾਮ-ਦਾਮ ਦੰਦ ਭੇਦ ਸੀ ਉਹਦੇ ਮੁਤਾਬਕ ਅਫਸਰ ਚੱਲ ਰਹੇ ਨੇ ਸੋ ਇਹ ਤਾਂ ਅਫਸਰ ਨੂੰ ਸ਼ਾਬਾਸ਼ੀ ਹੈ ਕਿ ਤੂੰ ਗਲਤ ਕੰਮ ਕਰਤਾ ਕੋਈ ਗੱਲ ਨਹੀਂ ਕੋਰਟ ਚ ਕੇਸ ਚੱਲ ਗਿਆ ਤਾਂ ਤੁਸੀਂ ਕੈਜੂਅਲ ਲੀਵ ਤੇ ਅਫਸਰ ਨੂੰ ਭੇਜਿਆ ਤਾਂ ਤਾਂ ਹੀ ਕੋਰਟ ਨੇ ਕਿਹਾ ਕਿ ਇਲੈਕਸ਼ਨ ਕਮਿਸ਼ਨ ਨੇ ਕਿਉਂ ਨਹੀਂ ਹਟਾਇਆ ਐਸਐਸਪੀ ਗਏ ਨੇ ਛੁੱਟੀ ਤੇ ਕੈਜੂਅਲ ਲੀਵ ਤੇ ਆਪਣੇ ਫਾਦਰ ਨੂੰ ਦੇਖਣ ਲਈ ਠੀਕ ਹੈ ਜਾਣਾ ਚਾਹੀਦਾ ਮੈਂ ਨਹੀਂ ਜਾਂਦਾ ਪਰਸਨਲ ਲਾਈਫ ਹੈ ਕਿਤੇ ਵੀ ਜਾਣ ਪਰ ਇਲੈਕਸ਼ਨ ਕਮਿਸ਼ਨ ਨੂੰ ਇਹ ਸਵਾਲ ਕੋਰਟ ਨੇ ਆਰਡਰ ਚ ਕੀਤਾ ਕਿ ਇਲੈਕਸ਼ਨ ਕਮਿਸ਼ਨ ਨੇ ਕੀ ਕੀਤਾ ਜਦੋਂ ਇੱਕ ਅਫਸਰ ਤੇ ਐਡੇ ਅਲੀਗੇਸ਼ਨ ਲੱਗੇ ਸੀ ਤੁਹਾਨੂੰ ਹਟਾਉਣਾ ਚਾਹੀਦਾ ਸੀ ਕੈਜੂਅਲ ਲੀਵ ਤੇ ਜਾਂਦੀ ਕੀ ਲੋੜ